ਪੰਜਾਬੀ ਸਾਹਿਤ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਸ਼ਰਧਾਂਜਲੀ ਸਮਾਗਮ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਕਰਵਾਇਆ ਗਿਆ। ਇਸ ਮੌਕੇ ਯੂਨੀਵਰਸਿਟੀ ਦੇ ਅਧਿਆਪਕਾਂ, ਵਿਦਿਆਰਥੀਆਂ ਅਤੇ ਸਾਹਿਤਕ ਜਗਤ ਨਾਲ ਜੁੜੀਆਂ ਕਈ ਸ਼ਖਸੀਅਤਾਂ ਨੇ ਹਿੱਸਾ ਲਿਆ। ਸਮਾਗਮ ਦੌਰਾਨ ਸੁਰਜੀਤ ਪਾਤਰ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਵਕਤਾਵਾਂ ਨੇ ਕਿਹਾ ਕਿ ਸੁਰਜੀਤ ਪਾਤਰ ਜੀ ਪੰਜਾਬੀ ਸਾਹਿਤ ਦੇ ਇੱਕ ਮਹਾਨ ਸ਼ਾਇਰ ਹਨ, ਜਿਨ੍ਹਾਂ ਨੇ ਆਪਣੀ ਸ਼ਾਇਰੀ ਰਾਹੀਂ ਸਮਾਜ ਨੂੰ ਸਹੀ ਦਿਸ਼ਾ ਦਿੱਤੀ ਹੈ। ਉਹਨਾਂ ਦੀਆਂ ਕਵਿਤਾਵਾਂ ਅੱਜ ਵੀ ਲੋਕਾਂ ਦੇ ਦਿਲਾਂ ਨੂੰ ਛੂੰਹਦੀਆਂ ਹਨ। ਸਮਾਗਮ ਦੌਰਾਨ ਪਾਤਰ ਜੀ ਦੀਆਂ ਪ੍ਰਸਿੱਧ ਰਚਨਾਵਾਂ ਦਾ ਪਾਠ ਵੀ ਕੀਤਾ ਗਿਆ। ਇਸ ਮੌਕੇ ਮੌਜੂਦ ਸ਼ਖਸੀਅਤਾਂ ਨੇ ਕਿਹਾ ਕਿ ਅਜਿਹਾ ਸ਼ਰਧਾਂਜਲੀ ਸਮਾਗਮ ਹਰ ਸਾਲ ਹੋਣਾ ਚਾਹੀਦਾ ਹੈ, ਤਾਂ ਜੋ ਨਵੀਂ ਪੀੜ੍ਹੀ ਨੂੰ ਵੀ ਸੁਰਜੀਤ ਪਾਤਰ ਜੀ ਦੀ ਸੋਚ ਅਤੇ ਸਾਹਿਤ ਨਾਲ ਜਾਣੂ ਕਰਵਾਇਆ ਜਾ ਸਕੇ। ਸਮਾਗਮ ਦਾ ਮਾਹੌਲ ਗੰਭੀਰ ਅਤੇ ਭਾਵੁਕ ਬਣਿਆ ਰਿਹਾ।
ਸੁਰਜੀਤ ਪਾਤਰ ਜੀ ਦੀ ਨਿੱਘੀ ਯਾਦ ਦੇ ਵਿੱਚ ਸੁਹਾਵੀ ਆਡੀਓ ਬੁੱਕ ਵੱਲੋਂ ਬਹੁਤ ਹੀ ਵੱਡਾ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਇਸ ਦੇ ਜਿਹੜੇ ਐਮਡੀ ਨੇ ਸੁਰ ਮੁਹੰਮਦ ਸਿੰਘ ਜੀ ਰੰਧਾਵਾ ਜੀ, ਉਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅੱਜ ਦੇ ਇਸ ਦੇ ਸਮਾਗਮ ਦੇ ਵਿੱਚ ਜਿਹੜਾ ਕਿ ਮਨਮੋਹਨ ਸਿੰਘ ਆਪਣਾ ਹਾਲ ਦੇ ਵਿੱਚ ਹੋਇਆ, ਡਾਕਟਰ ਮਨਮੋਹਨ ਸਿੰਘ ਹਾਲ ਦੇ ਵਿੱਚ, ਪੀਏਯੂ ਦੇ ਵਿੱਚ ਬਹੁਤ ਹੀ ਵੱਡਾ ਇਕੱਠ ਸੀ ਤੇ ਬਹੁਤ ਹੀ ਸ਼ਹਿਰ ਦੇ ਕਮਿਸ਼ਨਰ ਸਾਹਿਬ, ਬਾਕੀ ਰਾਜਨੇਤਾ, ਐਮਐਲਏ ਸਾਹਿਬਾਨ, ਹੋਰ ਵੀ ਕਾਫੀ ਉੱਚ ਕੋਟੀ ਦੇ ਧਾਰਮਿਕ ਸ਼ਖਸੀਅਤਾਂ, ਵੱਡੇ ਵੱਡੇ ਸਰਦਾਰਾ ਸਿੰਘ ਜੋਹਲ ਵਰਗੇ, ਸੂਬਾ ਹਰਭਜਨ ਸਿੰਘ ਵਰਗੇ, ਕਾਫੀ ਵੱਡੀਆਂ ਸ਼ਖਸੀਅਤਾਂ ਇਹਦੇ ਵਿੱਚ ਪਹੁੰਚੀਆਂ। ਗੁਰਭੇਜ ਸਿੰਘ ਜੀ ਗੁਰਾਇਆ ਦਿੱਲੀ ਤੋਂ ਸਪੈਸ਼ਲ ਆਏ ਨੇ, ਕਾਫੀ ਲੋਕ ਪਹੁੰਚੇ ਨੇ। ਬਹੁਤ ਹੀ ਵਧੀਆ ਇਹਨਾਂ ਦਾ ਸੁਹਾਵੀ ਆਡੀਓ ਗਰੁੱਪ ਵੱਲੋਂ ਜਿਹੜਾ ਵੀ ਬਹੁਤ ਹੀ ਵਧੀਆ, ਬਹੁਤ ਹੀ ਵਧਾਈ ਦੇ ਪਾਤਰ ਨੇ ਕੀਤਾ। ਤੇ ਸੁਰ ਮੁਹੱਬਤ ਰੰਧਾਵਾ ਜੀ ਵੱਲੋਂ ਜਿਵੇਂ ਕਿਹਾ ਗਿਆ ਸੀ ਹਰ ਸਾਲ ਕਰਾਵਾਂਗੇ, ਤੇ ਬਹੁਤ ਹੀ ਇਹਨਾਂ ਨੂੰ ਸਲੂਟ ਆ ਜੀ, ਜਿਹੜਾ ਇਹਨਾਂ ਦਾ ਇੰਨਾ ਵੱਡਾ ਉਪਰਾਲਾ ਕੀਤਾ। ਹੋਰ ਲੋਕਾਂ ਨੂੰ ਵੀ ਚਾਹੀਦਾ ਇਸ ਤਰ੍ਹਾਂ ਦੇ ਸਾਡੇ ਵੀ ਲਾਈਆਂ ਵਾ, ਉਹਦੇ ਵਿੱਚ ਵੀ ਬਹੁਤ ਹੀ ਵਧੀਆ ਵਧੀਆ ਕਿਤਾਬਾਂ ਹਨਾ ਰੱਖੀਆਂ ਵਾ, ਸਭ ਕੁਝ ਬਹੁਤ ਹੀ ਵਧੀਆ। ਤੇ ਗਾਇਕ ਦੇਵ ਦਲਰਾਜ ਜੀ, ਮਨਰਾਜ ਪਾਤਰ ਜੀ, ਬਹੁਤ ਹੀ ਉਹਨਾਂ ਨੇ ਗਾਇਕੀ ਦਾ ਰੰਗ ਬੰਨ੍ਹਿਆ, ਬੜਾ ਹੀ ਆਨੰਦ ਆਇਆ ਜੀ।
ਅੱਜ ਸਾਡੇ ਸਮਿਆਂ ਦੇ ਸਿਰਮੌਰ ਸ਼ਾਇਰ ਸੁਰਜੀਤ ਪਾਤਰ ਹੋਣਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਇੱਕ ਬਹੁਤ ਵਧੀਆ ਸੁਰਮਈ ਸ਼ਾਮ ਉਲੀਕੀ ਗਈ ਸੀ ਕਿ ਸੁਹਾਵੀ ਆਡੀਓ ਵਾਲੇ ਜਿਹੜੇ ਅੱਜ ਨਵੀਂ ਪੀੜ੍ਹੀ ਵਾਸਤੇ ਕਿਤਾਬਾਂ ਮੁਹੱਈਆ ਕਰਵਾਉਂਦੇ ਨੇ ਕਿ ਜਿਹੜੇ ਬੱਚਿਆਂ ਨੂੰ ਜਾਂ ਜਿਹੜੇ ਸੱਜਣਾਂ ਨੂੰ ਪੰਜਾਬੀ ਗੁਰਮੁਖੀ ਜਾਂ ਸ਼ਾਹਮੁਖੀ ਅੱਖਰ ਉਹ ਪੜ੍ਹ ਨਹੀਂ ਸਕਦੇ, ਉਹ ਵੀ ਪੰਜਾਬੀ ਦੀਆਂ ਕਿਤਾਬਾਂ ਨੂੰ ਸੁਣ ਕੇ ਔਰ ਉਹ ਆਨੰਦ ਮਾਣ ਸਕਦੇ ਨੇ ਜਿਹੜਾ ਇੱਕ ਪਾਠਕ ਮਾਣਦਾ। ਸੁਹਾਵੀ ਆਡੀਓ ਬੁੱਕਸ ਵਾਲਿਆਂ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਉਹਨਾਂ ਨੇ ਨਵੀਂ ਪੀੜ੍ਹੀ ਨੂੰ ਨਾਲ ਜੋੜਨ ਵਾਸਤੇ ਨਵੀਆਂ ਤਕਨੀਕਾਂ ਨੇ ਔਰ ਨਾਲ ਦੀ ਨਾਲ ਇਹ ਮੌਕਾ ਚੁਣਿਆ ਹੈ ਪੰਜਾਬੀ ਦੇ ਸਿਰਮੌਰ ਸ਼ਾਇਰ ਸੁਰਜੀਤ ਪਾਤਰ ਜੀ ਨੂੰ ਯਾਦ ਕਰਨ।
ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਨਾਮਵਰ ਸ਼ਖਸੀਅਤਾਂ ਪਹੁੰਚੀਆਂ ਆ, ਨਗਰ ਨਿਗਮ ਕਮਿਸ਼ਨਰ ਵੀ ਪਹੁੰਚੇ, ਸਾਰੇ ਅਧਿਕਾਰੀ, ਵੱਡੇ ਸੀਨੀਅਰ ਅਧਿਕਾਰੀ ਪਹੁੰਚੇ ਆ, ਯਾਦ ਕੀਤਾ ਗਿਆ।
ਉਹ ਇਸ ਤਰ੍ਹਾਂ ਕਿ ਸੁਰਜੀਤ ਪਾਤਰ ਹੋਣਾਂ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਸੀ ਕਿ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਾਠਕ, ਉਹਨਾਂ ਨੂੰ ਪਿਆਰ ਕਰਨ ਵਾਲੇ ਬਹੁਤ ਉੱਚ ਅਹੁਦਿਆਂ ਦੇ ਅਫੀਸਰ, ਡਾਇਰੈਕਟਰ ਭਾਸ਼ਾ ਵਿਭਾਗ ਜ਼ਫਰ ਸਾਹਿਬ, ਅਮਰਜੀਤ ਗਰੇਵਾਲ ਜੀ, ਹੋਰ ਜਿਹੜੇ ਚੁਣਿੰਦਾ ਮੌਜ਼ਿਜ਼ ਲੋਕ ਨੇ, ਉਹ ਵੀ ਹਾਜ਼ਰ ਹੋਏ।
ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਜੀ, ਇਹ ਸੁਰਜੀਤ ਪਾਤਰ ਜੀ ਦੀ ਯਾਦ ਦੇ ਵਿੱਚ ਸੁਰਮਈ ਸ਼ਾਮ ਰੱਖੀ ਗਈ ਹੈ। ਪਾਤਰ ਸਾਹਿਬ ਦੇ ਬੇਟੇ ਮਨਰਾਜ ਪਾਤਰ, ਉਹਨਾਂ ਨੇ ਵੀ ਪਰਫਾਰਮ ਕੀਤਾ। ਉਹਨਾਂ ਦੇ ਸ਼ਾਗਿਰਦ ਦੇਵ ਦਿਲਦਾਰ, ਉਹ ਵੀ ਪਰਫਾਰਮ ਕਰ ਰਹੇ ਆ। ਤੇ ਬੜੇ ਵਡਭਾਗੇ ਆਪਾਂ ਕਿ ਸਰਦਾਰਾ ਸਿੰਘ ਜੌਹਲ ਡਾਕਟਰ ਸਾਹਿਬ, ਉਹ ਵੀ ਪਧਾਰੇ, ਜ਼ਫਰ ਸਾਹਿਬ ਪਧਾਰੇ, ਹੋਰ ਕਈ ਸੱਜਣ ਜਿਹੜੇ ਦੂਰੋਂ ਦੂਰੋਂ ਮੁੱਖ ਮਹਿਮਾਨ ਆਏ ਨੇ ਤੇ ਹੋਰ ਵੀ ਗੈਸਟ ਕਾਫੀ ਆਏ, ਹਾਲ ਪੂਰਾ ਭਰਿਆ ਹੋਇਆ ਤੇ ਇਹ ਉਹਨਾਂ ਨੂੰ ਸਮਰਪਿਤ ਹੈ। ਸੁਹਾਵੀ ਆਡੀਓ ਬੁੱਕਸ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ, ਜਿਹੜਾ ਆਡੀਓ ਬੁੱਕਸ ਦਾ ਪਲੇਟਫਾਰਮ ਹੈ, ਤੁਸੀਂ ਕਿਤਾਬਾਂ ਨੂੰ ਆਡੀਓ ਦੇ ਵਿੱਚ ਸੁਣ ਸਕਦੇ ਆ ਸੁਹਾਵੀ ਐਪ ਦੇ ਉੱਤੇ। ਤੇ ਇਹ ਸਾਡੇ ਵੱਲੋਂ ਇੱਕ ਨਿਮਾਣਾ ਯਤਨ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਹਰ ਸਾਲ ਇਹ ਪ੍ਰੋਗਰਾਮ ਹੋਵੇ ਤੇ ਤਾਂ ਕਿ ਪਾਤਰ ਸਾਹਿਬ ਦੀਆਂ ਯਾਦਾਂ ਜਿਹੜੀਆਂ ਨੇ, ਉਹ ਨਿੱਘੀਆਂ ਯਾਦਾਂ ਹੀ ਮਾਣਦੇ ਰਹੀਏ।